ਜਲੰਧਰ 'ਚ ਇੱਕ ਅੜਤਾਲੀ ਸਾਲ ਦੇ ਅੰਮ੍ਰਿਤਧਾਰੀ ਬੰਦੇ ਨੇ ਇੱਕ ਚੌਦਾਂ ਸਾਲ ਦੀ ਕੁੜੀ ਦਾ ਅਲੈਜਡਲੀ ਰੇਪ ਕਰਕੇ ਤੇ ਉਹਨੂੰ ਮਾਰ ਕੇ ਉਹਦੀ ਲਾਸ਼ ਨੂੰ ਆਪਦੇ ਬਾਥਰੂਮ 'ਚ ਬੰਦ ਕਰਤਾ। ਜਲੰਧਰ ਵੈਸਟ ਦੇ ਪਾਰਸ ਸਟੇਟ 'ਚ, ਜੋ ਕਿ ਲੈਦਰ ਕੰਪਲੈਕਸ ਰੋਡ ਤੇ ਪੈਂਦਾ, ਉੱਥੇ ਸ਼ਨੀਵਾਰ ਸ਼ਾਮ ਕਰੀਬ ਚਾਰ ਵੱਜ ਕੇ ਦੋ ਮਿੰਟ ਤੇ ਇਹ ਚੌਦਾਂ ਸਾਲ ਦੀ ਕੁੜੀ ਆਪਦੇ ਘਰੋਂ ਨਿਕਲਦੀ ਆ। ਇਹਨੇ ਆਪਦੇ ਹੀ ਗਵਾਂਢ 'ਚ ਦਸ ਘਰ ਛੱਡ ਕੇ ਆਪਦੀ ਕਿਸੇ ਦੋਸਤ ਦੇ ਘਰੇ ਜਾਣਾ ਸੀ। ਕਰੀਬ ਚਾਰ ਵੱਜ ਕੇ ਚਾਰ ਮਿੰਟ ਤੇ ਇਹ ਕੁੜੀ ਉਸ ਘਰ 'ਚ ਐਂਟਰ ਹੁੰਦੀ ਆ ਤੇ ਜਦੋਂ ਸਾਢੇ ਚਾਰ ਪੰਜ ਵਜੇ ਤੱਕ ਵੀ ਇਹ ਕੁੜੀ ਵਾਪਸ ਆਪਦੇ ਘਰੇ ਨਹੀਂ ਮੁੜਦੀ, ਤਾਂ ਉਦੋਂ ਕੁੜੀ ਦੀ ਮਾਂ ਤੇ ਕੁੜੀ ਦਾ ਭਰਾ ਇਹਨੂੰ ਲੱਭਣਾ ਸ਼ੁਰੂ ਕਰ ਦਿੰਦੇ ਆ ਤੇ ਲੱਭਦੇ ਲੱਭਦੇ ਉਹ ਇੱਕ ਨੇੜੇ ਪੈਂਦੇ ਕਾਰ ਸਟੂਡੀਓ 'ਚ ਪਹੁੰਚ ਜਾਂਦੇ ਆ, ਜਿੱਥੇ ਇਹ ਸੀਸੀਟੀਵੀ ਕੈਮਰਾ ਲੱਗਿਆ ਸੀ। ਕੈਮਰੇ 'ਚ ਇਹ ਵੇਖਦੇ ਆ ਕਿ ਕੁੜੀ ਉਸ ਘਰ 'ਚ ਐਂਟਰ ਹੁੰਦੀ ਤਾਂ ਦਿਸਦੀ ਆ, ਪਰ ਉਸ ਘਰ 'ਚੋਂ ਬਾਹਰ ਨਿਕਲਦੀ ਨਹੀਂ ਦਿਸਦੀ। ਜਿਹਦੇ ਤੋਂ ਬਾਅਦ ਇਹਨਾਂ ਵੱਲੋਂ ਕੁੜੀ ਦੀ ਦੋਸਤ ਦੀ ਮਾਂ ਨੂੰ ਫੋਨ ਲਾਇਆ ਜਾਂਦਾ, ਪਰ ਫੋਨ ਤੇ ਉਸ ਔਰਤ ਵੱਲੋਂ ਦੱਸਿਆ ਜਾਂਦਾ ਕਿ ਉਹ ਤਾਂ ਆਪਦੇ ਦੋਵੇਂ ਬੱਚਿਆਂ ਨਾਲ ਲੁਧਿਆਣੇ ਆਈ ਵੀ ਆ ਤੇ ਇਸ ਟਾਈਮ ਘਰੇ ਤਾਂ ਕੱਲਾ ਉਹਦਾ ਹਸਬੈਂਡ ਹੈਪੀ ਆ। ਇਹ ਸੁਣ ਕੇ ਸਾਰਾ ਪਰਿਵਾਰ ਡਰ ਜਾਂਦਾ ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ। ਏਐਸਆਈ ਮੰਗਤ ਰਾਮ ਚਾਰ ਬੰਦਿਆਂ ਦੀ ਟੀਮ ਲੈ ਕੇ ਘਰ 'ਚ ਐਂਟਰ ਹੁੰਦਾ। ਪੰਦਰਾਂ ਵੀਹ ਮਿੰਟ ਉਸ ਘਰ 'ਚ ਲਾ ਕੇ ਤੇ ਪਰਿਵਾਰ ਨੂੰ ਇਹ ਕਹਿ ਕੇ ਕਿ ਤੁਹਾਡੀ ਕੁੜੀ ਇਸ ਘਰ 'ਚ ਹੈ ਹੀ ਨਹੀਂ, ਏਐਸਆਈ ਮੰਗਤ ਰਾਮ ਆਪਦੀ ਟੀਮ ਨੂੰ ਲੈ ਕੇ ਉੱਥੋਂ ਚਲਾ ਜਾਂਦਾ। ਇੰਨੇ ਨੂੰ ਸਾਰਾ ਮੁਹੱਲਾ ਇਕੱਠਾ ਹੋ ਜਾਂਦਾ ਤੇ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਇੱਕ ਵਾਰ ਫੇਰ ਸੀਸੀਟੀਵੀ ਵੇਖਦੇ ਆ ਤੇ ਸੀਸੀਟੀਵੀ ਵੇਖ ਕੇ ਉਹਨਾਂ ਨੂੰ ਪੱਕਾ ਹੋ ਜਾਂਦਾ ਕਿ ਕੁੜੀ ਹਜੇ ਵੀ ਉਸੇ ਘਰ 'ਚ ਆ ਤੇ ਇਸ ਹੈਪੀ ਨੇ ਉਹਦੇ ਨਾਲ ਕੁਝ ਕੀਤਾ ਤੇ ਝੂਠ ਬੋਲ ਰਿਹਾ। ਤੇ ਫੇਰ ਦਸ ਵਜੇ ਦੇ ਕਰੀਬ ਸਾਰੇ ਮੁਹੱਲੇ ਵਾਲੇ ਧੱਕੇ ਨਾਲ ਉਸ ਘਰ 'ਚ ਐਂਟਰ ਹੋ ਜਾਂਦੇ ਆ ਤੇ ਇਹਨਾਂ ਨੂੰ ਉਸ ਘਰ ਦੇ ਬਾਥਰੂਮ 'ਚੋਂ ਕੁੜੀ ਦੀ ਲਾਸ਼ ਮਿਲਦੀ ਆ। ਇਸ ਹੈਪੀ ਨੂੰ ਲੋਕਾਂ ਵੱਲੋਂ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ ਜਾਂਦਾ, ਇੱਥੋਂ ਤੱਕ ਕਿ ਉਹਦੇ ਤੇ ਮਿੱਟੀ ਦਾ ਤੇਲ ਪਾ ਕੇ ਇੱਕ ਮਾਚਿਸ ਕੁੜੀ ਦੀ ਮਾਂ ਨੂੰ ਦੇ ਦਿੱਤੀ ਜਾਂਦੀ ਆ ਕਿ ਇਸ ਬੰਦੇ ਨੂੰ ਇੱਥੇ ਹੀ ਅੱਗ ਲਾ ਦਿੱਤੀ ਜਾਵੇ। ਪਰ ਇੰਨੇ ਨੂੰ ਉੱਥੇ ਪੁਲਿਸ ਪਹੁੰਚ ਜਾਂਦੀ ਹੈ ਤੇ ਹੈਪੀ ਨੂੰ ਉੱਥੋਂ ਬਚਾ ਕੇ ਕੱਢ ਲਿਆ ਜਾਂਦਾ। ਏਡੀਸੀਪੀ ਗਗਨਦੀਪ ਸਿੰਘ ਘੁੰਮਣ ਨੇ ਦੱਸਿਆ ਕਿ ਘਰ ਦੀ ਚੰਗੀ ਤਰ੍ਹਾਂ ਛਾਣਬੀਨ ਨਾ ਕਰਨ ਵਾਲੇ ਮੰਗਤ ਰਾਮ ਨੂੰ ਡਿਊਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਤੇ ਇਸ ਹੈਪੀ ਤੇ ਸੈਕਸ਼ਨ ਇਕਾਹਠ, ਛਿਆਹਠ ਤੇ ਇੱਕ ਸੌ ਤਿੰਨ ਬੀਐਨਐਸ ਤੇ ਸੈਕਸ਼ਨ ਛੇ ਪੋਸਕੋ ਐਕਟ ਵਰਗੀਆਂ ਧਾਰਾਂ ਲੱਗੀਆਂ ਤੇ ਇਹ ਪਰਚਾ ਬਾਵਾ ਖੇਲ ਥਾਣੇ 'ਚ ਦਰਜ ਹੋਇਆ। ਪੁਲਿਸ ਦੇ ਅਕੋਰਡਿੰਗ ਕੁੜੀ ਦੀ ਮੌਤ ਗਲ ਘੁੱਟਣ ਨਾਲ ਹੋਈ ਆ ਤੇ ਪੁਲਿਸ ਦਾ ਇਹ ਵੀ ਕਹਿਣਾ ਕਿ ਕੁੜੀ ਦਾ ਰੇਪ ਹੋਇਆ ਕਿ ਨਹੀਂ, ਇਸ ਗੱਲ ਦਾ ਪਤਾ ਆਪਾਂ ਨੂੰ ਮੈਡੀਕਲ ਰਿਪੋਰਟ ਤੋਂ ਬਾਅਦ ਹੀ ਲੱਗੂਗਾ। ਸਾਰਾ Punjab ਸਹਿਮ ਚੁੱਕਿਆ ਇਹ ਖਬਰ ਸੁਣ ਕੇ। ਜੇ ਸਿਖਰ ਦੁਪਹਿਰੇ ਤੁਹਾਡੇ ਗਵਾਂਢ 'ਚ ਆਹ ਕੁਛ ਹੋ ਰਿਹਾ ਤਾਂ ਫਿਰ ਅੱਜ ਦੇ ਟਾਈਮ 'ਚ ਭਰੋਸਾ ਕਿਹਦੇ ਤੇ ਕੀਤਾ ਜਾ ਸਕਦਾ? Punjab ਦਾ ਹਰ ਮਾਂ ਪਿਓ ਜਿਨ੍ਹਾਂ ਦੇ ਬੱਚੇ ਬਾਹਰ ਖੇਡਦੇ ਆ ਜਾਂ ਸਕੂਲ ਜਾਂਦੇ ਆ, ਹਰ ਉਹ ਮਾਂ ਪਿਓ ਅੱਜ ਡਰ ਚੁੱਕਿਆ। ਬਹੁਤ ਘਟੀਆ ਕ੍ਰਾਈਮ ਕੀਤਾ ਇਸ ਬੰਦੇ ਨੇ ਤੇ ਆਪਾਂ ਹੋਪ ਕਰਦੇ ਹਾਂ ਕਿ ਇਹਦੀ ਬਣਦੀ ਸਜ਼ਾ ਇਹਨੂੰ ਜਲਦੀ ਤੋਂ ਜਲਦੀ ਮਿਲੇ ਤੇ ਉਸ ਚੌਦਾਂ ਸਾਲ ਦੀ ਕੁੜੀ ਨੂੰ ਤੇ ਉਹਦੇ ਪਰਿਵਾਰ ਨੂੰ ਇਨਸਾਫ ਮਿਲੇ।